ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਦਿਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਜੀ ਆਪ ਸਭ ਸੰਗਤਾਂ ਉੱਪਰ ਮਿਹਰ ਭਰਿਆ ਹੱਥ ਰੱਖਣ। ਆਸ ਕਰਦੇ ਹਾਂ ਕਿ ਇਹ ਦਿਵਾਲੀ ਸਾਰਿਆਂ ਲਈ ਸੁੱਖ, ਸ਼ਾਂਤੀ ਅਤੇ ਤੰਦਰੁਸਤੀ ਨਾਲ ਬਤੀਤ ਹੋਵੇ। ਸੰਗਤ ਜੀ, ਆਪਾਂ ਦਿਵਾਲੀ ਅਤੇ ਬੰਦੀ ਛੋੜ ਦਿਵਸ ਬੜੀ ਧੂਮ-ਧਾਮ ਨਾਲ ਮਨਾਉਂਦੇ ਹਾਂ, ਕਈ ਕਾਰ ਵਿਹਾਰ ਕਰਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਦੀਵੇ ਵੀ ਬਾਲਦੇ ਹਾਂ, ਬਹੁਤ ਵਧੀਆ ਗੱਲ ਆ। ਅਕਸਰ ਹੀ ਕਿਹਾ ਜਾਂਦਾ ਕਿ ਇਹ ਤਿਉਹਾਰ ਸਾਲਾਂ ਬਾਅਦ ਆਉਂਦੇ ਆ ਅਤੇ ਸਾਨੂੰ ਖੁਸ਼ੀ-ਖੁਸ਼ੀ ਨਾਲ ਮਨਾਉਣੇ ਚਾਹੀਦੇ ਆ। ਸੋ ਸੰਗਤ ਜੀ, ਸਾਰੇ ਕਾਰ ਵਿਹਾਰ ਤਾਂ ਅਸੀਂ ਕਰ ਲੈਂਦੇ ਹਾਂ, ਜਿਹੜੀ ਸਾਡੀ ਜ਼ਿੰਦਗੀ ਦਾ ਸਭ ਤੋਂ ਉੱਤਮ ਕਰਮ ਆ ਸਤਿਨਾਮ, ਨੇਮ, ਗੁਰਬਾਣੀ, ਉਹ ਸਾਨੂੰ ਕਿੰਨੀ ਪੜ੍ਹਨੀ ਚਾਹੀਦੀ ਆ। ਦਿਵਾਲੀ ਵਾਲੇ ਦਿਨ ਸਾਨੂੰ ਕਿਹੜਾ ਪਾਠ ਕਿੰਨਾ ਟਾਈਮ ਬੈਠ ਕੇ ਕਰਨਾ ਚਾਹੀਦਾ ਹੈ, ਇਹ ਕੋਈ ਵਿਰਲਾ ਹੀ ਸੋਚਦਾ। ਅੱਜ ਦੇ ਸਮੇਂ ਵਿੱਚ ਹਰ ਬੰਦਾ ਦੁਖੀ ਆ, ਹਰ ਇੱਕ ਦੀ ਜ਼ਿੰਦਗੀ ਵਿੱਚ ਵਾਧੇ ਘਾਟੇ ਚੱਲਦੇ ਹੀ ਰਹਿੰਦੇ ਆ। ਇਸ ਦੌਰਾਨ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਬਲਕਿ ਉਸ ਵਾਹਿਗੁਰੂ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਅਤੇ ਉਸ ਦੇ ਗੁਣ ਗਾਉਣੇ ਚਾਹੀਦੇ ਹਨ। ਸੰਗਤ ਜੀ, ਬੰਦੀ ਛੋੜ ਦਿਵਸ ਕਿਸ ਲਈ ਮਨਾਇਆ ਜਾਂਦਾ, ਬਹੁਤ ਲੋਕ ਤਾਂ ਜਾਣਦੇ ਹੀ ਹਨ ਅਤੇ ਬਹੁਤਿਆਂ ਨੂੰ ਤਾਂ ਸ਼ਾਇਦ ਇਹ ਵੀ ਨਹੀਂ ਪਤਾ ਕਿ ਸਿੱਖਾਂ ਦੀ ਦਿਵਾਲੀ ਬੰਦੀ ਛੋੜ ਦਿਵਸ ਦੇ ਰੂਪ ਵਿੱਚ ਮਨਾਈ ਜਾਂਦੀ ਹੈ। ਬੰਦੀ ਛੋੜ ਦਿਵਸ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੇਲ੍ਹ ਤੋਂ ਰਿਹਾਅ ਹੋਣ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਇਸ ਦਿਨ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਹਿੰਦੂ ਰਾਜਿਆਂ ਨੂੰ ਵੀ ਗੁਰੂ ਜੀ ਦੇ ਨਾਲ ਰਿਹਾਅ ਕੀਤਾ ਗਿਆ ਸੀ, ਜਿਨ੍ਹਾਂ ਨੂੰ ਮੁਗਲ ਬਾਦਸ਼ਾਹ ਜਹਾਂਗੀਰ ਨੇ ਕੈਦ ਕੀਤਾ ਹੋਇਆ ਸੀ। ਸੋ ਸੰਗਤ ਜੀ, ਸਿੱਖਾਂ ਲਈ ਵੀ ਇਹ ਦਿਨ ਬਹੁਤ ਮਹੱਤਤਾ ਰੱਖਦਾ ਹੈ। ਦਿਵਾਲੀ ਵਾਲੀ ਰਾਤ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ 2 ਤੋਂ 3 ਦੇ ਵਿੱਚ ਵਿੱਚ ਉੱਠ ਸਕੀਏ ਅੰਮ੍ਰਿਤ ਵੇਲੇ। 2 ਤੋਂ 3 ਵਜੇ ਦੇ ਵਿੱਚ ਵਿੱਚ ਜੇ ਸਾਡੀ ਜਾਗ ਖੁੱਲ੍ਹਦੀ ਤਾਂ ਬਹੁਤ ਵਧੀਆ ਗੱਲ ਆ। ਜੇਕਰ ਅਸੀਂ ਉੱਠ ਸਕਦੇ ਹਾਂ ਤਾਂ ਉੱਠੀਏ। ਉੱਠ ਕੇ ਪੰਜ ਮਾਲਾ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਤੱਕ ਆਪਾਂ ਜਾਪ ਕਰੀਏ। ਪੰਜ ਮਾਲਾ ਇੱਕ ਚੌਂਕੜਾ ਮਾਰ ਕੇ, ਇਕਾਗਰਤਾ ਵਿੱਚ ਬੈਠ ਕੇ, ਇੱਕ ਮਨ ਚਿੱਤ ਹੋ ਕੇ ਮੂਲ ਮੰਤਰ ਦਾ ਜਾਪ ਕਰੀਏ। ਇਸ ਤਰ੍ਹਾਂ ਕਰਨ ਨਾਲ ਸਾਨੂੰ ਬਹੁਤ ਵੱਡਾ ਫਲ ਮਿਲਦਾ। ਸਵਾ ਸਾਲ ਦਾ ਫਲ ਇੱਕ ਦਿਨ ਵਿੱਚ ਮਿਲ ਜਾਂਦਾ। ਇਸ ਲਈ ਸਾਨੂੰ ਇਸ ਤਰ੍ਹਾਂ ਬੈਠ ਕੇ ਪਾਠ ਜ਼ਰੂਰ ਕਰਨਾ ਚਾਹੀਦਾ। ਅੰਮ੍ਰਿਤ ਵੇਲਾ ਹੋਵੇ ਅਤੇ ਅਸੀਂ ਪੂਰੇ ਮਨ ਨੂੰ ਇਕਾਗਰ ਕਰਕੇ, ਅੱਖਾਂ ਬੰਦ ਕਰਕੇ, ਹੱਥ 'ਚ ਸਾਡੇ ਮਾਲਾ ਹੋਵੇ ਅਤੇ ਅਸੀਂ ਮੂਲ ਮੰਤਰ ਦਾ ਪਾਠ ਕਰੀਏ।
ਇਸ ਤਰ੍ਹਾਂ ਆਪਣਾ ਜਿਹੜਾ ਮਨ ਆ, ਉਹ ਪੂਰੀ ਤਰ੍ਹਾਂ ਨਾਲ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਗਾ। ਅਸੀਂ ਆਪਣਾ ਆਪ ਭੁੱਲ ਜਾਂਦੇ ਹਾਂ। ਤਾਂ ਅਸੀਂ ਦਿਵਾਲੀ ਵਾਲੇ ਦਿਨ ਆਪਣਾ ਜਿਹੜਾ ਜੀਵਨ ਆ, ਉਹਨੂੰ ਸਫਲ ਕਰ ਸਕੀਏ। ਗੁਰਬਾਣੀ ਪੜ੍ਹਨੀ ਬਹੁਤ ਚੰਗੀ ਗੱਲ ਆ। ਜੇਕਰ ਅਸੀਂ ਇਸ ਤਰ੍ਹਾਂ ਦਿਨਾਂ ਤਿਉਹਾਰਾਂ 'ਤੇ ਗੁਰਬਾਣੀ ਪੜ੍ਹਾਂਗੇ, ਹੋਰ ਕਾਰ ਵਿਹਾਰ ਤਾਂ ਆਪਾਂ ਕਰਨੇ ਹੀ ਆ ਜਿਹੜੇ ਕਰਨੇ ਆ, ਪਰ ਨਾਲ ਨਾਲ ਆਪਾਂ ਪਰਮਾਤਮਾ ਨੂੰ ਯਾਦ ਰੱਖਾਂਗੇ। ਜਿਹੜਾ ਆਪਾਂ ਰੋਜ਼ ਨਿਤਨੇਮ ਕਰਦੇ ਹਾਂ, ਹੈ ਨਾ, ਉਸ ਤੋਂ ਇਲਾਵਾ ਕੋਈ ਪਾਠ ਕਰੀਏ, ਕੋਈ ਵੀ ਪਾਠ ਕਰ ਲਈਏ, ਪਾਠ ਕੋਈ ਵੀ ਕਰ ਲਈਏ, ਉਹ ਮਾੜਾ ਨਹੀਂ ਹੁੰਦਾ ਗਾ, ਚੰਗਾ ਹੀ ਚੰਗਾ ਹੁੰਦਾ ਗਾ। ਜਿੰਨਾ ਆਪਾਂ ਵੱਧ ਪਾਠ ਕਰਾਂਗੇ, ਉਨਾ ਹੀ ਆਪਣੇ ਲਈ ਚੰਗਾ। ਸੋ ਇੱਕ ਵਾਰ ਫਿਰ ਦਿਵਾਲੀ ਦੇ ਤਿਉਹਾਰ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਜਿੰਨੇ ਵੀ ਪਰਿਵਾਰ ਹਨ, ਸਭ 'ਤੇ ਮਿਹਰ ਭਰਿਆ ਹੱਥ ਰੱਖਣ। ਇਹੀ ਅਰਦਾਸ ਸਤਿਗੁਰ ਅੱਗੇ ਆ ਕਿ ਸਭ ਦਾ ਭਲਾ ਹੋਵੇ, ਪਰਮਾਤਮਾ ਸਭ ਦਾ ਭਲਾ ਕਰੀਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।